ਚੰਗੇਜ਼ ਆਇਤਮਾਤੋਵ ਦਾ ਸ਼ਾਹਕਾਰ ਨਾਵਲ ਜਮੀਲਾ। ਇੱਕ ਵਾਰ ਫਿਰ ਮੈਂ ਸਾਦਾ ਜਿਹੇ ਚੌਕਟੇ ਵਿੱਚ ਜੜੇ ਚਿੱਤਰ ਸਾਹਮਣੇ ਖੜ੍ਹਾ ਹਾਂ। ਕੱਲ੍ਹ ਸਵਖਤੇ ਹੀ ਮੈਂ ਪਿੰਡ ਲਈ ਚੱਲ ਪੈਣਾ ਹੈ। ਚਿੱਤਰ ਉੱਤੇ ਨਜ਼ਰ ਟਿਕਾਈ ਮੈਂ ਇੰਜ ਤੱਕ ਰਿਹਾ ਹਾਂ ਜਿਵੇਂ ਆਉਣ ਵਾਲੇ ਸਫ਼ਰ ਬਾਰੇ ਮੈਨੂੰ ਇਹ ਕੋਈ ਸਿੱਖਿਆ ਦੇਣ ਵਾਲਾ ਹੈ। ਇਹ ਚਿੱਤਰ ਕਦੀ ਨਮਾਇਸ਼ ਵਿੱਚ ਨਹੀਂ ਰੱਖਿਆ ਗਿਆ। ਇੱਥੋਂ ਤੱਕ ਕਿ ਜਦ ਮੇਰੇ ਸਕੇ ਸੰਬੰਧੀ ਮਿਲਣ ਆਉਂਦੇ ਹਨ ਤਾਂ ਇਸ ਚਿੱਤਰ ਨੂੰ ਮੈਂ ਉਹਨਾਂ ਦੇ ਦ੍ਰਿਸ਼ਟੀਗੋਚਰ ਵੀ ਨਹੀਂ ਹੋਣ ਦਿੰਦਾ। ਇਸ ਵਿੱਚ ਸ਼ਰਮਸਾਰ ਹੋਣ ਵਾਲੀ ਵੀ ਕੋਈ ਗੱਲ ਨਹੀਂ। ਭਾਵੇਂ ਅਸਲ ਕਲਾ ਦੇ ਪੱਖੋਂ ਇਹ ਕਿੰਨਾ ਹੀ ਹੀਣਾ ਕਿਉਂ ਨਾ ਹੋਵੇ, ਪਰ ਇਹ ਆਪਣੇ ਆਪ ਵਿੱਚ ਉਲੀਕੀ ਗਈ ਧਰਤੀ ਦੀ ਤਰ੍ਹਾਂ ਸਿੱਧਾ ਸਾਦਾ ਹੈ। ਇਸ ਦਾ ਪਿਛੋਕੜ ਖਿੰਡਿਆ ਪੁੰਡਿਆ, ਪਤਝੜ ਵਾਂਗ ਵੀਰਾਨ ਜਿਹਾ ਅਸਮਾਨ, ਪਹਾੜੀ ਹਿੱਸੇ ਤੇ ਬੱਦਲਾਂ ਨਾਲ ਖਹਿੰਦੀ ਹੋਈ ਤੇਜ਼ ਹਵਾ, ਚਰਾਇਤੇ ਦੇ ਪੌਦਿਆਂ ਨਾਲ ਭਰਪੂਰ ਬਦਾਮੀ ਰੰਗ ਦੀ ਸਤੇਪੀ ਹੈ। ਤਾਜ਼ਾ ਬਾਰਿਸ਼ਾਂ ਕਾਰਨ ਗਿੱਲੀ ਹੋਈ ਕਾਲੀ ਜਿਹੀ ਸੜਕ ਦਿਸਦੀ ਹੈ। ਸੜਕ ਦੇ ਨੇੜ-ਤੇੜ ਸੁੱਕੀਆਂ ਤੇ ਵੀਰਾਨ ਜਿਹੀਆਂ ਝਾੜੀਆਂ ਹਨ। ਤਿੱਖੀਆਂ ਨੋਕਾਂ ਵਾਲਾ ਘਾਹ ਪਸਰਿਆ ਹੋਇਆ ਹੈ। ਇਹ ਚਿੱਤਰ ਦਾ ਸਾਹਮਣਾ ਪਾਸਾ ਹੈ। ਦੋ ਰਾਹੀਆਂ ਦੀਆਂ ਪੈੜਾਂ ਲੰਘੇ ਛਕੜੇ ਦੀ ਲੀਹ ਦੇ ਮਗਰ ਜਾਂਦੀਆਂ ਦਿਸਦੀਆਂ ਹਨ। ਜਿਉਂ-ਜਿਉਂ ਸੜਕ ਦੂਰ ਜਾਂਦੀ ਨਜ਼ਰ ਪੈਂਦੀ ਹੈ, ਰਾਹ ਹੋਰ ਵੀ ਧੁੰਦਲਾਇਆ ਹੈ। ਇੰਜ ਜਾਪਦਾ ਹੈ ਕਿ ਜੇ ਰਾਹੀਆਂ ਨੇ ਇੱਕ ਵੀ ਕਦਮ ਹੋਰ ਪੁੱਟਿਆ ਤਾਂ ਉਹ ਚਿੱਤਰ ਦੇ ਚੌਕਟੇ ਪਿੱਛੇ ਛੁਪ ਜਾਣਗੇ। ਰਾਹੀਆਂ ਵਿੱਚੋਂ ਇੱਕ ਪਰ ਮੈਂ ਤਾਂ ਸਾਰੀਆਂ ਘਟਨਾਵਾਂ ਪਹਿਲਾਂ ਹੀ ਦੱਸਣ ਲੱਗ ਪਿਆ। ਇਹ ਸਭ ਕੁਝ ਉਦੋਂ ਵਾਪਰਿਆ ਜਦ ਮੈਂ ਹਾਲੀ ਪੂਰਾ ਜਵਾਨ ਨਹੀਂ ਸਾਂ ਹੋਇਆ। ਜੰਗ ਦਾ ਤੀਜਾ ਵਰ੍ਹਾ ਸੀ। ਦੂਰ ਕੁਰਸਕ ਤੇ ਉਰਲ ਨਾਂ ਦੀਆਂ ਥਾਵਾਂ ਉੱਤੇ ਸਾਡੇ ਮਾਂ-ਪਿਓ ਜਾਏ ਦੁਸ਼ਮਣ ਵਿਰੁੱਧ ਲੜ ਰਹੇ ਸਨ। ਫਾਰਮ ਵਿੱਚ ਕੰਮ ਕਰਨ ਵਾਲੇ ਅਸੀਂ ਉਸ ਸਮੇਂ 15 ਕੁ ਵਰ੍ਹਿਆਂ ਦੇ ਅੱਲ੍ਹੜ ਜਿਹੇ ਮੁੰਡੇ ਹੀ ਸਾਂ। ਸਾਡੇ ਸਰੀਰ ਮਾਸ ਦੇ ਲੋਥੜੇ ਹੀ ਤਾਂ ਸਨ, ਪਰ ਕੰਮ ਦਾ ਸਾਰਾ ਭਾਰ ਸਾਡੇ ਕਮਜ਼ੋਰ ਮੋਢਿਆਂ ਤੇ ਆ ਪਿਆ। ਵਾਢੀਆਂ ਦਾ ਸਮਾਂ ਤਾਂ ਡਾਢਾ ਹੀ ਔਖਾ ਸੀ। ਅਸੀਂ ਕਈ-ਕਈ ਹਫ਼ਤੇ ਬਾਹਰ ਹੀ ਰਹਿੰਦੇ ਸਾਂ। ਸਾਡੇ ਦਿਨ ਤੇ ਰਾਤ ਖੇਤਾਂ, ਦਾਣਾ ਮਿੱਲਾਂ ਜਾਂ ਸਟੇਸ਼ਨ ਤੇ ਅਨਾਜ ਸੁੱਟਣ ਜਾਂਦਿਆਂ ਹੀ ਬੀਤਦੇ ਸਨ। ਇੱਕ ਦਿਨ ਸਟੇਸ਼ਨ ਤੇ ਛਕੜਾ ਖਾਲੀ ਕਰਕੇ ਮੁੜਦਿਆਂ ਮੈਂ ਘਰ ਜਾਣ ਦਾ ਫੈਸਲਾ ਕਰ ਲਿਆ। ਗਰਮੀ ਇੰਨੀ ਪੈ ਰਹੀ ਸੀ ਕਿ ਸਾਡੀਆਂ ਦਾਤੀਆਂ ਦੇ ਦੰਦੇ ਵੀ ਤਪ ਕੇ ਸੁਰਖ ਹੋਏ ਪਏ ਸਨ। ਪੱਤਣ ਦੇ ਨੇੜੇ ਦੇ ਟਿੱਲੇ ਤੇ ਗਲੀ ਦੇ ਅੰਤ ਉੱਤੇ ਦੋ ਘਰ ਹਨ। ਉਹਨਾਂ ਦੁਆਲੇ ਇੱਕ ਤਕੜੀ ਕੰਧ ਵਲੀ ਹੋਈ ਹੈ। ਕੰਧ ਤੋਂ ਉਰੇ ਸਫੈਦੇ ਦੇ ਦੋ ਰੁੱਖ ਹਨ। ਸਾਡੇ ਘਰ ਬਸ ਇਸ ਤਰ੍ਹਾਂ ਦੇ ਹੀ ਹੁੰਦੇ ਹਨ। ਕਈ ਸਾਲਾਂ ਤੋਂ ਸਾਡੇ ਟੱਬਰ ਨਾਲੋਂ ਨਾਲ ਹੀ ਰਹਿੰਦੇ ਆਏ ਹਨ। ਮੈਂ ਵੱਡੇ ਘਰ ਵਿੱਚੋਂ ਹਾਂ। ਮੇਰੇ ਦੋਵੇਂ ਵੱਡੇ ਭਰਾ ਕੁਆਰੇ ਹਨ ਤੇ ਮੋਰਚਿਆਂ ਤੇ ਲੜ ਰਹੇ ਹਨ ਤੇ ਬਹੁਤ ਦੇਰ ਤੋਂ ਉਹਨਾਂ ਦਾ ਕੋਈ ਸੁੱਖ ਸੁਨੇਹਾ ਨਹੀਂ ਆਇਆ। ਮੇਰਾ ਪਿਤਾ ਇੱਕ ਬੁੱਢਾ ਤਰਖਾਣ ਹੈ। ਸਵੇਰੇ ਹੀ ਪੂਜਾ ਪਾਠ ਕਰਕੇ ਸਾਂਝੀ ਦੁਕਾਨ ਤੇ ਪੁੱਜ ਜਾਂਦਾ ਹੈ। ਉੱਥੋਂ ਡੂੰਘੀ ਸ਼ਾਮ ਪਿਆ ਹੀ ਪਰਤਦਾ ਹੈ।
ਮੇਰੀ ਮਾਂ ਤੇ ਭੈਣ ਦੋਵੇਂ ਘਰ ਹੀ ਸਨ। ਸਾਡੇ ਨਜ਼ਦੀਕੀ ਸੰਬੰਧੀ ਵੀ ਗੁਆਂਢ ਹੀ ਰਹਿੰਦੇ ਸਨ। ਪਿੰਡ ਦੇ ਲੋਕ ਉਹਨਾਂ ਦੇ ਘਰ ਨੂੰ ਛੋਟਾ ਘਰ ਕਹਿ ਕੇ ਸੱਦਦੇ ਹਨ। ਸਾਡੇ ਵੱਡ ਵਡੇਰੇ ਭਰਾ ਭਰਾ ਹਨ, ਇਸ ਕਰਕੇ ਮੈਂ ਉਹਨਾਂ ਨੂੰ ਨਜ਼ਦੀਕੀ ਸੰਬੰਧੀ ਆਖਦਾ ਹਾਂ। ਮੁੱਢ ਤੋਂ ਹੀ ਅਸੀਂ ਇੱਕ ਟੱਬਰ ਵਾਂਗ ਰਹਿੰਦੇ ਆਏ ਸਾਂ। ਸਾਡੇ ਵੱਡੇ ਵਡੇਰੇ ਟੱਪਰੀਵਾਸ ਸਨ। ਉਹਨੀਂ ਦਿਨੀਂ ਉਹ ਪਸ਼ੂਆਂ ਦੇ ਵੱਗ ਚਰਾਉਂਦੇ ਫਿਰਦੇ ਤੇ ਨਵੇਂ-ਨਵੇਂ ਥਾਈਂ ਅੱਡੇ ਲਾਉਂਦੇ। ਅਸੀਂ ਵੀ ਉਹਨਾਂ ਦੀਆਂ ਰਵਾਇਤਾਂ 'ਤੇ ਹੀ ਤੁਰਦੇ ਆਏ ਹਾਂ। ਜਦ ਸਾਡਾ ਪਿੰਡ ਸਾਂਝੀ ਯੋਜਨਾ ਅਧੀਨ ਆ ਗਿਆ ਤਾਂ ਅਸੀਂ ਨਾਲੋਂ ਨਾਲ ਘਰ ਪਾ ਲਏ। ਅਸਲ ਵਿੱਚ ਅਸੀਂ ਕਬਾਇਲੀ ਕਬੀਲੇ ਵਿੱਚੋਂ ਸਾਂ ਅਤੇ ਸਾਰੀ ਅਰਲਸਕਾਇਆ ਗਲੀ ਵਿੱਚ ਪਿੰਡ ਤੋਂ ਦਰਿਆ ਤੱਕ ਸਾਡੇ ਕਬੀਲੇ ਦੇ ਲੋਕ ਹੀ ਰਹਿੰਦੇ ਹਨ। ਛੇਤੀ ਹੀ ਅਸੀਂ ਸਾਂਝੇ ਫਾਰਮ ਵਿੱਚ ਸ਼ਾਮਲ ਹੋ ਗਏ। ਸਾਡੇ ਘਰ ਦੇ ਮਾਲਕ ਦੀ ਮੌਤ ਹੋ ਗਈ ਅਤੇ ਪਿੱਛੇ ਉਸ ਦੇ ਦੋ ਪੁੱਤਰ ਤੇ ਉਸ ਦੀ ਵਿਧਵਾ ਰਹਿ ਗਈ। ਕਬਾਇਲੀ ਰਿਵਾਜ ਅਨੁਸਾਰ ਵਿਧਵਾ ਤੇ ਪੁੱਤਰ ਕਬੀਲਾ ਨਹੀਂ ਸਨ ਛੱਡ ਸਕਦੇ। ਇਸ ਲਈ ਮੇਰੇ ਪਿਤਾ ਨੂੰ ਮਨਾਇਆ ਗਿਆ ਕਿ ਉਹ ਵਿਧਵਾ ਉੱਤੇ ਚਾਦਰ ਪਾ ਲਏ। ਮੇਰੇ ਪਿਤਾ ਨੂੰ ਫਰਜ਼ ਦਾ ਪਾਲਨ ਮਜਬੂਰੀ ਵੱਸ ਕਰਨਾ ਪਿਆ, ਕਿਉਂਕਿ ਉਹ ਹੀ ਮਰਨ ਵਾਲੇ ਦੇ ਸਭ ਤੋਂ ਨਜ਼ਦੀਕੀ ਸੰਬੰਧੀ ਸਨ। ਇਸ ਤਰ੍ਹਾਂ ਦੂਜਾ ਟੱਬਰ ਵੀ ਇੱਕ ਤਰ੍ਹਾਂ ਨਾਲ ਸਾਡੇ ਵਿੱਚ ਸ਼ਾਮਲ ਹੋ ਗਿਆ। ਛੋਟੇ ਘਰ ਨੂੰ ਫਿਰ ਵੀ ਆਜ਼ਾਦ ਹੀ ਖਿਆਲ ਕੀਤਾ ਜਾਂਦਾ ਰਿਹਾ, ਕਿਉਂਕਿ ਉਸ ਘਰ ਦੀ ਆਪਣੀ ਹੋਂਦ ਵੀ ਤਾਂ ਸੀ। ਦੂਜੇ ਉਹਨਾਂ ਕੋਲ ਆਪਣੇ ਪਸ਼ੂ ਆਦਿ ਵੀ ਸਨ, ਪਰ ਰਹਿੰਦੇ ਅਸੀਂ ਸਭ ਇਕੱਠੇ ਹੀ ਸਾਂ। ਛੋਟੇ ਘਰ ਦੇ ਦੋਵੇਂ ਪੁੱਤਰ ਜੰਗ ਵਿੱਚ ਸਨ। ਸਾਦਿਕ ਵੱਡਾ ਸੀ ਤੇ ਵਿਆਹ ਹੋਣ ਤੋਂ ਪਿੱਛੋਂ ਛੇਤੀ ਹੀ ਜੰਗ ਵਿੱਚ ਚਲਾ ਗਿਆ। ਦੋਵਾਂ ਭਰਾਵਾਂ ਦੇ ਖਤ ਸਾਨੂੰ ਕਦੀ-ਕਦਾਈ ਆਉਂਦੇ ਰਹਿੰਦੇ ਸਨ। ਛੋਟੇ ਘਰ ਵਿੱਚ ਸਾਦਿਕ ਦੀ ਮਾਂ ਤੇ ਉਸ ਦੀ ਵਹੁਟੀ ਰਹਿੰਦੀਆਂ ਸਨ। ਸਾਦਿਕ ਦੀ ਮਾਂ ਨੂੰ ਮੈਂ ਕਿਚੀ ਆਪਾ ਕਿਹਾ ਕਰਦਾ ਸਾਂ। ਉਹ ਦੋਵੇਂ ਸਵੇਰ ਤੋਂ ਸ਼ਾਮ ਤੱਕ ਸਾਂਝੇ ਫਾਰਮ ਵਿੱਚ ਕੰਮ ਕਰਦੀਆਂ ਸਨ। ਕਿਚੀ ਆਪਾ ਬੜੀ ਮਿਹਰਬਾਨ, ਸਿੱਧੀ ਸਾਦੀ ਤੇ ਨਰਮ ਸੁਭਾਅ ਦੀ ਸੀ। ਉਹ ਫਾਰਮ ਦੀਆਂ ਮੁਟਿਆਰਾਂ ਨਾਲ ਹਰ ਕੰਮ ਵਿੱਚ ਹੱਥ ਵਟਾਉਂਦੀ। ਕੰਮ ਭਾਵੇਂ ਸਿੰਚਾਈ ਲਈ ਖਾਲ ਪੁੱਟਣ ਦਾ ਹੁੰਦਾ ਜਾਂ ਫਿਰ ਖੇਤਾਂ ਨੂੰ ਪਾਣੀ ਲਾਉਣ ਦਾ, ਉਹ ਸਭ ਨਾਲੋਂ ਅੱਗੇ ਹੁੰਦੀ। ਕੁਦਰਤ ਨੇ ਵੀ ਉਸ ਤੋਂ ਕੁਝ ਲੁਕੋਇਆ ਨਹੀਂ ਸੀ। ਉਸ ਦੀ ਨੂੰਹ ਉਸ ਨਾਲੋਂ ਵੀ ਵਧੇਰੇ ਮਿਹਨਤੀ ਸੀ। ਜਮੀਲਾ ਕੰਮ ਵਿੱਚ ਫੁਰਤੀਲੀ ਆਪਣੀ ਸੱਸ ਵਾਂਗ ਹੀ ਸੀ ਤੇ ਥਕਾਵਟ ਕਦੀ ਉਸ ਦੇ ਨੇੜ-ਤੇੜ ਦੀ ਨਹੀਂ ਸੀ ਲੰਘੀ। ਪਰ ਫਿਰ ਵੀ ਜਮੀਲਾ ਦਾ ਸੁਭਾਅ ਅਸਧਾਰਨ ਸੀ। ਮੈਂ ਦਿਲੋਂ ਜਮੀਲਾ ਦਾ ਸਨੇਹ ਕਰਦਾ ਸਾਂ ਤੇ ਉਹ ਵੀ ਮੈਨੂੰ ਬਹੁਤ ਪਿਆਰਦੀ ਸੀ। ਅਸੀਂ ਡਾਢੇ ਨਿੱਘੇ ਦੋਸਤ ਸਾਂ, ਪਰ ਤਾਂ ਵੀ ਇੱਕ ਦੂਜੇ ਨੂੰ ਨਾਂ ਲੈ ਕੇ ਬੁਲਾਉਣ ਦਾ ਸਾਨੂੰ ਹੌਸਲਾ ਨਹੀਂ ਸੀ ਹੋਇਆ। ਜੇ ਅਸੀਂ ਵੱਖੋ ਵੱਖਰੇ ਟੱਬਰਾਂ ਦੇ ਹੁੰਦੇ ਤਾਂ ਮੈਂ ਜ਼ਰੂਰ ਉਸ ਨੂੰ ਜਮੀਲਾ ਕਹਿ ਕੇ ਬੁਲਾਉਂਦਾ। ਉਹ ਮੇਰੇ ਵੱਡੇ ਭਰਾ ਦੀ ਵਹੁਟੀ ਸੀ, ਇਸ ਲਈ ਮੈਨੂੰ ਉਸ ਨੂੰ ਜੇਨੇ ਕਹਿ ਕੇ ਬੁਲਾਉਣਾ ਪੈਂਦਾ। ਇਸ ਤਰ੍ਹਾਂ ਉਹ ਵੀ ਮੈਨੂੰ ਕੀਚੀਨ ਬਾਲਾ, ਭਾਵ ਛੋਟਾ ਮੁੰਡਾ ਕਹਿ ਕੇ ਬੁਲਾਉਂਦੀ। ਮੈਂ ਉਸ ਨਾਲੋਂ ਉਮਰ ਵਿੱਚ ਬਹੁਤਾ ਛੋਟਾ ਨਹੀਂ ਸਾਂ, ਪਰ ਸਾਡੇ ਪਿੰਡਾਂ ਦੇ ਰਿਵਾਜ ਹੀ ਅਜਿਹੇ ਹਨ।
ਮੁਟਿਆਰਾਂ ਆਪਣੇ ਪਤੀ ਦੇ ਛੋਟੇ ਭਰਾ ਨੂੰ ਕਿਚੀਨ ਬਾਲਾ ਕਹਿ ਕੇ ਹੀ ਸੱਦਦੀਆਂ ਹਨ। ਮੇਰੀ ਮਾਂ ਹੀ ਦੋਵਾਂ ਘਰਾਂ ਦੀ ਪ੍ਰਬੰਧਕ ਸੀ। ਮੇਰੀ ਛੋਟੀ ਭੈਣ ਦਾ ਸੁਭਾਅ ਬਹੁਤ ਹੀ ਮਖੌਲੀਆ ਸੀ। ਉਹ ਆਪਣੇ ਵਾਲ ਪਰਾਂਦੀਆਂ ਵਿੱਚ ਗੁੰਦਦੀ ਤੇ ਮਾਂ ਦੇ ਘਰ ਦੇ ਕੰਮ ਵਿੱਚ ਸਹਾਇਤਾ ਕਰਦੀ। ਉਹ ਦਿਨ ਮੈਨੂੰ ਕਦੀ ਵੀ ਨਹੀਂ ਭੁੱਲੇ ਜਿਨ੍ਹਾਂ ਦਿਨਾਂ ਵਿੱਚ ਉਹ ਸਖਤ ਤੋਂ ਸਖਤ ਕੰਮ ਕਰਦੀ, ਦੋਵਾਂ ਘਰਾਂ ਦੇ ਪਸ਼ੂ ਚਾਰਨ ਜਾਂਦੀ ਅਤੇ ਘਰ ਦੇ ਬਾਲਣ ਲਈ ਸੁੱਕੀਆਂ ਟਹਿਣੀਆਂ ਇਕੱਠੀਆਂ ਕਰ ਲਿਆਉਂਦੀ। ਮਾਂ ਅਕਸਰ ਆਪਣੇ ਜੰਗ ਵਿੱਚ ਗਏ ਪੁੱਤਾਂ ਬਾਬਤ ਚਿੰਤਾਤੁਰ ਰਹਿੰਦੀ ਤੇ ਮੇਰੀ ਨਿੱਕੀ ਭੈਣ ਝੱਟ ਉਸ ਦੇ ਸੋਗੀ ਖਿਆਲਾਂ ਦਾ ਰੁੱਖ ਕਿਸੇ ਹੋਰ ਪਾਸੇ ਉਲਟਾ ਦਿੰਦੀ। ਸਾਡੇ ਵੱਡੇ ਪਰਿਵਾਰ ਵਿੱਚ ਹਰ ਕੋਈ ਮੇਰੀ ਮਾਂ ਦੀਆਂ ਕੋਸ਼ਿਸ਼ਾਂ ਦੀ ਸਰਾਹਨਾ ਕਰਦਾ ਸੀ। ਉਹ ਦੋਵਾਂ ਘਰਾਂ ਦੀ ਮਾਲਕ ਅਤੇ ਰਖਵਾਲੀ ਸੀ। ਉਹ ਸਾਡੇ ਟੱਪਰੀਵਾਸ ਵਡੇਰਿਆਂ ਦੇ ਟੱਬਰ ਵਿੱਚ ਇੱਕ ਮੁਟਿਆਰ ਦੇ ਰੂਪ ਵਿੱਚ ਆਈ ਅਤੇ ਉਸ ਨੇ ਉਹਨਾਂ ਦੀ ਪਰਿਵਾਰ ਨੂੰ ਠੀਕ ਢੰਗ ਨਾਲ ਚਲਾਉਣ ਦੀ ਰਵਾਇਤ ਨੂੰ ਹਮੇਸ਼ਾ ਯਾਦ ਰੱਖਿਆ। ਘਰ ਨੂੰ ਠੀਕ ਤਰ੍ਹਾਂ ਸਿਆਣਪ, ਸੂਝ ਤੇ ਯੋਗਤਾ ਨਾਲ ਚਲਾਉਣ ਕਾਰਨ ਪਿੰਡ ਵਿੱਚ ਉਸ ਦੀ ਵਿਸ਼ੇਸ਼ ਥਾਂ ਸੀ। ਘਰ ਘਰ ਵਿੱਚ ਹਰ ਚੀਜ਼ ਦੀ ਉਹ ਜ਼ਿੰਮੇਵਾਰ ਸੀ। ਸੱਚ ਤਾਂ ਇਹ ਹੈ ਕਿ ਸਾਡੇ ਗੁਆਂਢੀ ਮੇਰੇ ਪਿਤਾ ਨੂੰ ਕਦੀ ਵੀ ਘਰ ਦਾ ਮੁਖੀ ਨਹੀਂ ਸਨ ਗਿਣਦੇ। ਉਹ ਅਕਸਰ ਕਿਹਾ ਕਰਦੇ ਸਨ, ਭਾਈ ਉਸ ਤਾਕਾ, ਤਾਕਾ ਭਾਵ ਹੁਨਰਮੰਦ ਲਈ ਆਦਰਯੋਗ ਸ਼ਬਦ, ਭਾਈ ਉਸ ਤਾਕਾ ਕੋਲ ਨਾ ਜਾਣਾ, ਉਸ ਨੂੰ ਤਾਂ ਕੇਵਲ ਆਪਣੇ ਕੁਹਾੜੇ ਦਾ ਪਤਾ ਹੈ। ਉਸ ਟੱਬਰ ਵਿੱਚ ਵੱਡੀ ਮਾਂ ਹੀ ਸਭ ਕਾਸੇ ਦੀ ਜ਼ਿੰਮੇਵਾਰ ਹੈ। ਤੁਹਾਨੂੰ ਉਸ ਕੋਲ ਜਾਣ ਨਾਲ ਹੀ ਕੋਈ ਲਾਭ ਹੋਏਗਾ। ਛੋਟੀ ਉਮਰ ਹੁੰਦਿਆਂ ਹੋਇਆਂ ਵੀ ਮੈਂ ਘਰ ਦਿਆਂ ਮਸਲਿਆਂ ਵਿੱਚ ਲੱਤ ਅੜਾ ਬਹਿੰਦਾ। ਮੈਨੂੰ ਆਗਿਆ ਇਸ ਲਈ ਮਿਲ ਜਾਂਦੀ ਸੀ ਕਿਉਂਕਿ ਮੇਰੇ ਦੋਨੋਂ ਭਰਾ ਜੰਗ ਵਿੱਚ ਗਏ ਹੋਏ ਸਨ। ਅਕਸਰ ਮਜ਼ਾਕ ਵਿੱਚ, ਪਰ ਕਦੀ-ਕਦੀ ਸੰਜੀਦਗੀ ਨਾਲ ਵੀ ਮੈਨੂੰ ਦੋਨਾਂ ਪਰਿਵਾਰਾਂ ਦਾ ਜੀਗਤ ਕਹਿ ਕੇ ਪੁਕਾਰਿਆ ਜਾਂਦਾ। ਮੈਨੂੰ ਦੋਨਾਂ ਪਰਿਵਾਰਾਂ ਦਾ ਰਾਖਾ ਤੇ ਅੰਨਦਾਤਾ ਮੰਨਿਆ ਜਾਂਦਾ। ਆਪਣੇ ਬਾਰੇ ਇਹ ਗੱਲਾਂ ਸੁਣ ਕੇ ਮੇਰੀ ਛਾਤੀ ਖੁਸ਼ੀ ਨਾਲ ਫੁੱਲ ਜਾਂਦੀ। ਮੈਂ ਅਨੁਭਵ ਕਰਨ ਲੱਗਦਾ ਕਿ ਜਿਵੇਂ ਪਰਿਵਾਰ ਦਾ ਨਿਰਵਾਹ ਮੇਰੇ ਸਹਾਰੇ ਹੀ ਚੱਲਦਾ ਹੈ। ਮੇਰੀ ਮਾਂ ਵੀ ਇਸ ਆਜ਼ਾਦੀ ਦੀ ਭਾਵਨਾ ਨੂੰ ਵਧੇਰੇ ਉਤਸ਼ਾਹਿਤ ਕਰਦੀ, ਕਿਉਂਕਿ ਉਸ ਦੀ ਚਾਹ ਸੀ ਕਿ ਮੈਂ ਇੱਕ ਚੰਗਾ ਕਿਸਾਨ ਤੇ ਕਾਮਾ ਬਣਾਂ, ਫੁਰਤੀ ਤੇ ਚੁਸਤੀ ਵਿਖਾਵਾਂ ਅਤੇ ਮੇਰੇ ਵਿੱਚ ਚੰਗੇ ਕੰਮ ਕਰਨ ਦੀਆਂ ਸੰਭਾਵਨਾਵਾਂ ਪੈਦਾ ਹੋਣ। ਉਹ ਨਹੀਂ ਸੀ ਚਾਹੁੰਦੀ ਕਿ ਮੈਂ ਆਪਣੇ ਪਿਤਾ ਦੇ ਪੈਰ ਚਿੰਨ੍ਹਾਂ 'ਤੇ ਚੱਲਾਂ, ਜੋ ਆਪਣੀ ਦੁਕਾਨ ਦੇ ਕੋਨੇ ਵਿੱਚ ਬੈਠ ਕੇ ਦਿਨ ਭਰ ਆਰੀ ਅਤੇ ਰੰਦਾ ਚਲਾਉਂਦਾ ਰਹਿੰਦਾ ਸੀ। ਹਾਂ, ਤਾਂ ਮੈਂ ਆਪਣਾ ਛਕੜਾ ਬੈਤ ਦੇ ਦਰਖਤ ਥੱਲੇ ਖੜ੍ਹਾ ਕਰ ਦਿੱਤਾ ਅਤੇ ਵਿਹੜੇ ਵੱਲ ਚੱਲ ਪਿਆ। ਉੱਥੇ ਸਾਡੀ ਟੋਲੀ ਦਾ ਆਗੂ ਔਰਜ਼ਮਤ ਮਾਂ ਕੋਲ ਖੜ੍ਹਾ ਸੀ। ਉਹ ਘੋੜੇ 'ਤੇ ਸਵਾਰ ਸੀ ਤੇ ਉਸ ਦੀ ਡੰਗੋਰੀ ਸਦਾ ਵਾਂਗ ਕਾਠੀ ਨਾਲ ਬੰਨ੍ਹੀ ਹੋਈ ਸੀ। ਮੈਂ ਜਦ ਨੇੜੇ ਗਿਆ ਤਾਂ ਮਾਂ ਕਹਿ ਰਹੀ ਸੀ, ਇਹ ਕਦਾਚਿਤ ਨਹੀਂ ਹੋ ਸਕਦਾ। ਤੁਹਾਡੇ ਦਿਲਾਂ ਵਿੱਚ ਅੱਲਾ ਦਾ ਜ਼ਰਾ ਵੀ ਡਰ ਖੌਫ ਨਹੀਂ। ਔਰਤਾਂ ਛਕੜਿਆਂ ਤੇ ਅਨਾਜ ਦੀਆਂ ਬੋਰੀਆਂ ਢੋਣ, ਕਦੀ ਤੁਸੀਂ ਅਜਿਹੀ ਗੱਲ ਦੁਨੀਆ ਵਿੱਚ ਦੇਖੀ ਸੁਣੀ ਹੈ? ਨਹੀਂ, ਇਹ ਬਿਲਕੁਲ ਨਹੀਂ ਹੋ ਸਕਦਾ। ਤੁਸੀਂ ਤਾਂ ਭਲੇ ਆਦਮੀ ਹੋ। ਮੇਰੀ ਨੂੰਹ ਨੂੰ ਇਸ ਖਲਜਗਣ ਵਿੱਚ ਨਾ ਪਾਓ। ਉਹ ਜੋ ਕੰਮ ਕਰਦੀ ਹੈ ਉਸ ਨੂੰ ਕਰੀ ਜਾਣ ਦਿਓ। ਮੈਨੂੰ ਤਾਂ ਉਂਝ ਵੀ ਸਵੇਰ ਤੋਂ ਸ਼ਾਮ ਤੱਕ ਹੋਸ਼ ਹੀ ਨਹੀਂ ਰਹਿੰਦੀ। ਇੱਕ ਨਹੀਂ ਸਗੋਂ ਦੋ ਘਰਾਂ ਦਾ ਪ੍ਰਬੰਧ ਕਰਨਾ ਹੁੰਦਾ। ਇੱਕ ਗੱਲ ਅਜੇ ਚੰਗੀ ਹੈ ਕਿ ਮੇਰੀ ਧੀ ਵੱਡੀ ਹੋ ਗਈ ਹੈ ਤੇ ਕੰਮ ਵਿੱਚ ਹੱਥ ਵਟਾਉਂਦੀ ਹੈ। ਇੱਕ ਸਾਤੇ ਤੋਂ ਮੇਰੀ ਪਿੱਠ ਸਿੱਧੀ ਨਹੀਂ ਹੋਈ, ਇਸ ਤਰ੍ਹਾਂ ਦਰਦ ਕਰਦੀ ਹੈ ਜਿਵੇਂ ਕਈ ਦਿਨ ਕਾਲੀਨ ਬੁਣਦੀ ਰਹੀ ਹੋਵਾਂ। ਦੂਜੇ ਜ਼ਰਾ ਫਸਲ ਵੱਲ ਵੀ ਨਜ਼ਰ ਮਾਰੋ ਤਾਂ ਪਾਣੀ ਬਿਨਾਂ ਫਸਲ ਸੁੱਕਦੀ ਸੜਦੀ ਜਾ ਰਹੀ ਹੈ। ਮਾਂ ਨੇ ਇਹ ਸਭ ਗੱਲਾਂ ਬੜੇ ਗੁੱਸੇ ਵਿੱਚ ਕਹੀਆਂ ਤੇ ਉਹ ਆਪਣੇ ਸਿਰ ਦੇ ਕੱਪੜੇ ਦਾ ਸਿਰਾ ਕਾਲਰ ਦੇ ਹੇਠ ਦਬਾਉਂਦੀ ਰਹੀ। ਉਹ ਇਸ ਤਰ੍ਹਾਂ ਉਸ ਵੇਲੇ ਕਰਦੀ ਸੀ ਜਦ ਉਹ ਬਹੁਤ ਗੁੱਸੇ ਵਿੱਚ ਹੋਵੇ। ਉਰਜ਼ਮਤ ਨਿਰਾਸ਼ ਹੋ ਗਿਆ, ਪਰ ਉਹ ਅਗਾਂਹ ਵਧਦਿਆਂ ਚੀਕਿਆ, ਤੁਹਾਨੂੰ ਕੀ ਤਕਲੀਫ ਹੈ? ਜੇ ਮੇਰੀ ਲੱਤ ਕੱਟੀ ਨਾ ਹੁੰਦੀ ਤਾਂ ਮੈਂ ਤੁਹਾਡੇ ਕੋਲ ਕਦੀ ਨਾ ਆਉਂਦਾ। ਹੁਣ ਵੀ ਮੈਂ ਛਕੜੀ ਵਿੱਚ ਆਪਣੀਆਂ ਬੋਰੀਆਂ ਆਪ ਲੱਦ ਸਕਦਾ ਹਾਂ। ਮੈਨੂੰ ਪਤਾ ਹੈ ਕਿ ਔਰਤਾਂ ਦਾ ਕੰਮ ਨਹੀਂ, ਪਰ ਮੈਂ ਆਦਮੀ ਕਿੱਥੋਂ ਲਿਆਵਾਂ? ਇਸ ਲਈ ਅਸੀਂ ਫੌਜੀਆਂ ਦੀਆਂ ਔਰਤਾਂ ਨੂੰ ਇਸ ਕੰਮ 'ਤੇ ਲਾਉਣ ਦਾ ਫੈਸਲਾ ਕੀਤਾ ਹੈ। ਤੁਸੀਂ ਆਪਣੀ ਨੂੰਹ ਨੂੰ ਨਹੀਂ ਭੇਜਣਾ ਚਾਹੁੰਦੇ, ਪਰ ਮੈਂ ਫਾਰਮ ਦੇ ਚੇਅਰਮੈਨ ਤੋਂ ਆਪਣਾ ਖਹਿੜਾ ਕਿਵੇਂ ਛਡਾਵਾਂ? ਫੌਜੀਆਂ ਨੂੰ ਖਾਣ ਨੂੰ ਕੁਝ ਨਾ ਕੁਝ ਤਾਂ ਭੇਜਣਾ ਹੀ ਹੈ। ਤੁਸੀਂ ਲੋਕ ਸਾਰੀ ਸਕੀਮ ਤਬਾਹ ਕਰ ਰਹੇ ਹੋ। ਮੈਂ ਹੈਰਾਨ ਹਾਂ ਕਿ ਤੁਸੀਂ ਇੰਨੀ ਗੱਲ ਵੀ ਨਹੀਂ ਸਮਝਦੇ। ਜਦ ਨੂੰ ਚਾਬਕ ਘੁਮਾਉਂਦਾ ਮੈਂ ਉਹਨਾਂ ਕੋਲ ਆ ਗਿਆ। ਜਦੋਂ ਟੋਲੀ ਦੇ ਆਗੂ ਨੇ ਮੈਨੂੰ ਦੇਖਿਆ ਤਾਂ ਮੁਸਕਰਾਉਂਦਿਆਂ, ਸ਼ਾਇਦ ਉਸਦੇ ਮਨ ਵਿੱਚ ਕੋਈ ਹੋਰ ਵਿਚਾਰ ਆ ਗਿਆ ਸੀ, ਉਰਜ਼ਮਤ ਮੁਸਕਰਾਉਂਦਾ ਬੋਲਿਆ, ਚੰਗਾ, ਜੇ ਤੁਸੀਂ ਆਪਣੀ ਨੂੰਹ ਨੂੰ ਭੇਜਣ ਤੋਂ ਇੰਨਾ ਹੀ ਝਿਜਕਦੇ ਹੋ ਤਾਂ ਇਹ ਮੁੰਡਾ ਕਿਸੇ ਨੂੰ ਉਸ ਨਾਲ ਗੱਲ ਤੱਕ ਨਹੀਂ ਕਰਨ ਦੇਵੇਗਾ। ਤੇ ਖੁਸ਼ੀ ਨਾਲ ਉਸ ਨੇ ਮੇਰੇ ਵੱਲ ਇਸ਼ਾਰਾ ਕੀਤਾ। ਡਰ ਵਾਲੀ ਕੋਈ ਗੱਲ ਨਹੀਂ, ਇਹ ਬਹੁਤ ਚੰਗਾ ਮੁੰਡਾ ਹੈ। ਸਾਡੇ ਅਸਲ ਰੋਟੀ ਕਮਾਊ ਕਾਮੇ ਇਹਦੇ ਵਰਗੇ ਹੁੰਦੇ ਨੇ, ਜਿਹੜੇ ਸਦਾ ਸਾਡੇ ਦੁੱਖ ਨੂੰ ਸਮਝਦੇ ਹਨ। ਮੇਰੀ ਮਾਂ ਨੇ ਉਹਨੂੰ ਟੋਕ ਕੇ ਕਿਹਾ, ਘੋੜਸਵਾਰ, ਜ਼ਰਾ ਆਪਣੀ ਸ਼ਕਲ ਵੱਲ ਵੇਖ ਕੇ ਗੱਲ ਕਰ। ਉਹ ਬਹੁਤ ਗੁੱਸੇ ਵਿੱਚ ਸੀ ਤੇ ਫਿਰ ਰੋਣੀ ਆਵਾਜ਼ ਵਿੱਚ ਉਹ ਮੇਰੇ ਤੇ ਵਰ ਪਈ। ਆਪਣੇ ਵਾਲਾਂ ਵੱਲ ਵੇਖ ਵੇ, ਘੋੜੀ ਦੀ ਗਰਦਨ ਦੇ ਵਾਲਾਂ ਵਾਂਗੂ ਵਧੇ ਹੋਏ ਨੇ। ਤੇਰਾ ਪਿਓ ਵੀ ਚੰਗਾ ਬੰਦਾ, ਜਿਸ ਨੂੰ ਆਪਣੇ ਪੁੱਤ ਦੀ ਹਜ਼ਾਮਤ ਕਰਨ ਦੀ ਵੀ ਵਿਹਲ ਨਹੀਂ ਮਿਲਦੀ। ਉਰਜ਼ਮਤ ਨੇ ਵੀ ਮੇਰੀ ਮਾਂ ਨਾਲ ਹਾਂ ਵਿੱਚ ਹਾਂ ਮਿਲਾਉਣ ਦੀ ਕੋਸ਼ਿਸ਼ ਕੀਤੀ। ਚੰਗਾ, ਅੱਜ ਇੱਕ ਆਰਾਮ ਕਰ ਲਵੇ ਤੇ ਨਾਲੇ ਆਪਣੀ ਹਜਾਮਤ ਕਰਾ ਲਵੇ।
ਉਰਜ਼ਮਤ ਮੇਰੇ ਵੱਲ ਪਰਤ ਕੇ ਕਹਿਣ ਲੱਗਾ, ਤੂੰ ਅੱਜ ਇੱਥੇ ਠਹਿਰ, ਘੋੜਿਆਂ ਨੂੰ ਚੰਗੀ ਤਰ੍ਹਾਂ ਖਿਲਾ ਪਿਲਾ। ਕੱਲ੍ਹ ਅਸੀਂ ਜਮੀਲਾ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੋਵੇਂ ਇਕੱਠੇ ਕੰਮ ਕਰਿਓ, ਪਰ ਇੱਕ ਗੱਲ ਦਾ ਖਿਆਲ ਰੱਖੀਂ, ਉਹਦਾ ਜ਼ਿੰਮੇਵਾਰ ਤੂੰ ਹੋਏਂਗਾ। ਬੇਬਿਚੀ, ਬੇਬਿਚੀ ਘਰ ਦੀ ਵੱਡੀ ਸਵਾਣੀ ਨੂੰ ਕਹਿੰਦੇ ਹਨ। ਬੇਬਿਚੀ, ਹੁਣ ਤੂੰ ਫਿਕਰ ਨਾ ਕਰ, ਇਹ ਆਪੇ ਉਸ ਦੀ ਦੇਖਭਾਲ ਕਰੇਗਾ। ਦੂਜੇ ਮੈਂ ਦਨਿਆਰ ਨੂੰ ਇਹਨਾਂ ਨਾਲ ਭੇਜ ਦਿਆ ਕਰਾਂਗਾ। ਤੁਸੀਂ ਉਸ ਨੂੰ ਤੇ ਜਾਣਦੇ ਹੀ ਹੋ, ਬਿਲਕੁਲ ਬੇਜ਼ਿਆਨ ਆਦਮੀ ਹੈ। ਉਸ ਨੂੰ ਹੁਣੇ ਹੀ ਫੌਜ ਵਿੱਚੋਂ ਛੁੱਟੀ ਦਿੱਤੀ ਗਈ ਹੈ। ਇਹ ਤਿੰਨੇ ਸਟੇਸ਼ਨ ਤੇ ਅਨਾਜ ਪਹੁੰਚਾਇਆ ਕਰਨਗੇ। ਫਿਰ ਤੇ ਕਿਸੇ ਨੂੰ ਵੀ ਤੁਹਾਡੀ ਨੂੰਹ ਨੂੰ ਕੁਝ ਮਾੜਾ ਬੋਲਣ ਦਾ ਹੌਸਲਾ ਨਹੀਂ ਪਏਗਾ। ਮੈਂ ਠੀਕ ਕਹਿੰਦਾ ਨਾ? ਕਿਉਂ ਬਈ, ਤੇਰਾ ਕੀ ਖਿਆਲ ਹੈ? ਔਰਜ਼ਮਤ ਨਜ਼ਰਾਂ ਭਰ ਮੇਰੇ ਵੱਲ ਝਾਕਿਆ ਤੇ ਫਿਰ ਆਪ ਹੀ ਕਹਿਣ ਲੱਗਾ, ਅਸੀਂ ਸਭ ਜਮੀਲਾ ਨੂੰ ਡਰਾਈਵਰ ਬਣਾਉਣਾ ਚਾਹੁੰਦੇ ਹਾਂ, ਪਰ ਤੇਰੀ ਮਾਂ ਤਾਂ ਇਸ ਬਾਰੇ ਸੁਣਦੀ ਨਹੀਂ। ਤੁਸੀਂ ਇਸ ਨੂੰ ਮਨਾਉਣ ਦੀ ਕੋਸ਼ਿਸ਼ ਕਰੋ। ਮੈਂ ਆਪਣੀ ਵਡਿਆਈ ਸੁਣ ਖੁਸ਼ਾਮਦ ਵਿੱਚ ਆ ਗਿਆ ਕਿ ਔਰਜ਼ਮਤ ਮੈਨੂੰ ਵੱਡੇ ਆਦਮੀਆਂ ਵਾਂਗ ਸਮਝਦਾ ਹੈ ਤੇ ਮੇਰੀ ਸਲਾਹ ਲੈ ਰਿਹਾ ਹੈ। ਦੂਜੇ ਮੈਂ ਕਿਆਸ ਲਾਉਣ ਲੱਗ ਪਿਆ ਕਿ ਜਮੀਲਾ ਨਾਲ ਸਟੇਸ਼ਨ ਤੱਕ ਜਾਣ ਦਾ ਮੌਕਾ ਨਿੱਤ ਮਿਲਿਆ ਕਰੇਗਾ। ਸੋਚਵਾਨਾਂ ਵਾਂਗ ਤੱਕਦਿਆਂ ਮੈਂ ਆਪਣੀ ਮਾਂ ਨੂੰ ਕਿਹਾ, ਉਹਨੂੰ ਕੁਝ ਨਹੀਂ ਹੁੰਦਾ, ਰਾਹ ਵਿੱਚ ਬਘਿਆੜ ਤਾਂ ਨਹੀਂ ਪੈਂਦੇ। ਪੱਕੇ ਡਰਾਈਵਰ ਦੀ ਤਰ੍ਹਾਂ ਸਹਿਜ ਸੁਭਾਅ ਬੁੱਲ੍ਹ ਟੁੱਕਦਾ, ਆਪਣੇ ਆਪ ਨੂੰ ਕੁਝ ਸਮਝਦਾ ਤੇ ਟਹਿਲਦਾ ਹੋਇਆ ਚਾਬਕ ਘੁਮਾਉਂਦਾ ਮੈਂ ਤੁਰ ਪਿਆ। ਮੇਰੀ ਮਾਂ ਹੈਰਾਨੀ ਨਾਲ ਬੋਲੀ, ਲਓ ਇਹਦੀ ਵੀ ਸੁਣੋ। ਉਹ ਕੁਝ ਖੁਸ਼ ਜਾਪੀ, ਪਰ ਝੱਟ ਹੀ ਗੁੱਸੇ ਵਿੱਚ ਆ ਕੇ ਕਹਿਣ ਲੱਗੀ, ਵੱਡਿਆ ਅਕਲਮੰਦਾ, ਤੈਨੂੰ ਬਘਿਆੜਾਂ ਦਾ ਕੀ ਪਤਾ ਬਈ? ਜੇ ਇਹਨੂੰ ਨਹੀਂ ਪਤਾ ਤਾਂ ਹੋਰ ਕਿਸ ਨੂੰ ਹੋ ਸਕਦਾ? ਇਹ ਦੋ ਟੱਬਰਾਂ ਦਾ ਹੁਨਰਮੰਦ ਘੋੜਸਵਾਰ ਹੈ, ਤੁਸੀਂ ਸਾਰੇ ਇਸ 'ਤੇ ਮਾਣ ਕਰ ਸਕਦੇ ਹੋ। ਔਰਜ਼ਮਤ ਨੇ ਮੇਰੀ ਵਡਿਆਈ ਕੀਤੀ, ਭਾਵੇਂ ਉਸ ਦੀ ਨਜ਼ਰ ਮੇਰੀ ਮਾਂ ਦੇ ਚਿਹਰੇ 'ਤੇ ਟਿਕੀ ਹੋਈ ਸੀ ਕਿ ਉਹ ਫਿਰ ਜਿੱਦ ਨਾ ਫੜ ਬੈਠੇ। ਮਾਂ ਨੇ ਮੁੜ ਇਤਰਾਜ਼ ਨਾ ਕੀਤਾ। ਉਹ ਨਿੰਮੋ ਝੂਣੀ ਹੋ ਹੌਕਾ ਭਰਿਆ ਬੋਲੀ, ਉਹ ਹਾਲੀ ਬੱਚਾ ਹੈ, ਪਰ ਫਿਰ ਵੀ ਦਿਨ ਰਾਤ ਕੰਮ ਕਰਦਾ ਹੈ। ਰੱਬ ਹੀ ਜਾਣਦਾ ਕਿ ਸਾਡੇ ਪਿਆਰੇ ਘੋੜਸਵਾਰ ਕਿੱਥੇ ਨੇ। ਸਾਡੇ ਘਰ ਉੱਜੜੇ ਕੈਂਪਾਂ ਵਾਂਗ ਸੁੰਨੇ ਪਏ ਨੇ। ਅਗਲੇ ਬੋਲ ਮੇਰੇ ਕੰਨੀਂ ਨਾ ਪਏ। ਮੈਂ ਘਰ ਅੰਦਰ ਜਾ ਵੜਿਆ। ਭੈਣ ਦੀ ਮੁਸਕਰਾਹਟ ਦਾ ਜਵਾਬ ਦਿੱਤੇ ਬਿਨਾਂ ਚਾਬਕ ਘੁਮਾਉਂਦਾ ਦਰਵਾਜ਼ੇ ਵੱਲ ਵਧਿਆ। ਉਹ ਵਿਹੜੇ ਵਿੱਚ ਬਾਲਣ ਲਈ ਪਾਥੀਆਂ ਪੱਥ ਰਹੀ ਸੀ। ਮੈਂ ਦੇਹਲੀ 'ਤੇ ਚੌਂਕੜੀ ਮਾਰ ਬੈਠ ਗਿਆ ਤੇ ਘੜੇ 'ਚੋਂ ਪਾਣੀ ਪਾ ਹੱਥ ਧੋਣ ਲੱਗਾ। ਕਮਰੇ ਅੰਦਰ ਜਾ ਇੱਕ ਕੱਪ ਖੱਟੇ ਦੁੱਧ ਦਾ ਪੀਤਾ ਤੇ ਰੋਟੀ ਦੀ ਬੁਰਕੀ ਦੂਜੇ ਕੱਪ ਵਿੱਚ ਡੁਬਾਉਂਦੇ ਹੋਏ ਖਾਣ ਲੱਗਾ। ਮਾਂ ਤੇ ਉਰਜ਼ਮਤ ਹਾਲੀ ਵਿਹੜੇ ਵਿੱਚ ਸਨ। ਬਹਿਸ ਛੱਡ ਹੌਲੀ-ਹੌਲੀ ਗੱਲਾਂ ਕਰ ਰਹੇ ਸਨ। ਸ਼ਾਇਦ ਮੇਰੇ ਭਰਾਵਾਂ ਦੀਆਂ ਗੱਲਾਂ ਚੱਲ ਰਹੀਆਂ ਸਨ। ਮਾਂ ਆਸਤੀਨ ਨਾਲ ਆਪਣੀਆਂ ਅੱਖਾਂ ਪੂੰਝਦੀ ਹੋਈ ਉਹਦੀਆਂ ਗੱਲਾਂ ਦੇ ਜਵਾਬ ਵਿੱਚ ਬੇਮਲੂਮਾ ਜਿਹਾ ਸਿਰ ਹਿਲਾ ਦਿੰਦੀ ਸੀ। ਉਰਜ਼ਮਤ ਉਸ ਦਾ ਦਿਲ ਧਰਾ ਰਿਹਾ ਸੀ। ਮਾਂ ਦੂਰ ਦਰਖਤ ਦੀਆਂ ਟੀਸੀਆਂ ਵੱਲ ਤੱਕ ਰਹੀ ਸੀ, ਜਿਵੇਂ ਪਹਾੜਾਂ ਉੱਤੇ ਉਸ ਨੂੰ ਆਪਣੇ ਪੁੱਤਰ ਨਜ਼ਰੀਂ ਪੈ ਜਾਣਗੇ।
ਉਹ ਉਦਾਸ ਖ਼ਿਆਲਾਂ ਵਿੱਚ ਗੁੰਮੀ ਓਰਜ਼ਮਤ ਦੇ ਸੁਝਾਅ ਨਾਲ ਸਹਿਮਤ ਹੋ ਗਈ। ਉਹ ਖੁਸ਼ੀ ਵਿੱਚ ਉੱਠਿਆ, ਘੋੜੇ ਨੂੰ ਸ਼ੌਂਕ ਮਾਰੀ ਤੇ ਵਿਹੜੇ ਵਿੱਚੋਂ ਬਾਹਰ ਚਲਾ ਗਿਆ। ਉਸ ਵੇਲੇ ਨਾ ਮੈਨੂੰ ਅਤੇ ਨਾ ਹੀ ਮਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਜਮੀਲਾ ਨੂੰ ਭਾਰ ਢੋਣ ਦੇ ਕੰਮ ਉੱਤੇ ਭੇਜਣ ਦਾ ਕੀ ਹਸ਼ਰ ਹੋਏਗਾ।